ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ।
ਨਾ ਨਾ ਬਾਈ, ਵਾਹਿਗੁਰੂ ਦਾ ਆਪਣਾ।
ਅੱਜ ਦਸ ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ ਹੈ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਤੇ ਮੇਰੇ ਵੱਲੋਂ ਬਾਈ ਮੁਝੇ।
ਹਾਂ ਬਾਈ, ਬਾਈ ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ। ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬ- ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ।
ਕੁਝ ਦਿਨਾਂ ਤੋਂ ਚੱਲੇ ਆ ਰਹੇ ਵਿਵਾਦ ਤੋਂ ਬਾਅਦ ਅੱਜ matt sheron wala ਨੇ ਨਿਹੰਗ ਸਿੰਘਾਂ ਦੇ ਸਾਹਮਣੇ ਮਾਫੀ ਮੰਗੀ ਆਪਣੀ ਉਸ ਪੋਸਟ ਦੇ ਲਈ ਜਿਸ ਦੇ ਵਿੱਚ ਉਸਨੇ ਗੁਰੂ ਸਾਹਿਬ ਦੇ ਉੱਪਰ ਇੱਕ ਸਵਾਲ ਚੱਕਿਆ ਸੀ। ਇੱਕ ਪੋਸਟ ਦੇ ਰਾਹੀਂ ਕਿਹਾ ਸੀ ਕਿ ਜੇਕਰ ਚਮਤਕਾਰ ਹੁੰਦਾ ਤਾਂ ਸਾਹਿਬਜ਼ਾਦੇ ਸ਼ਹੀਦ ਕਿਉਂ ਹੋਣੇ ਸੀ, ਜਿਸ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਦੇਖਣ ਨੂੰ ਮਿਲਿਆ। ਸਿੱਖ ਸੰਗਤ ਨੇ ਇਸ ਗੱਲ ਤੇ ਕਾਫੀ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ matt sheron wala ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਪੋਸਟ ਪਾ ਕੇ, ਵੀਡੀਓ ਪਾ ਕੇ ਮਾਫੀ ਮੰਗੀ ਸੀ। ਪਰ ਉਸ ਤੋਂ ਬਾਅਦ ਨਿਹੰਗ ਸਿੰਘ ਉਹਨਾਂ ਦੇ ਘਰ ਪਹੁੰਚੇ, ਜਿੱਥੇ ਕਿ ਉਹ ਤਾਂ ਨਹੀਂ ਮਿਲੇ, ਪਰ ਨਿਹੰਗ ਸਿੰਘਾਂ ਦੇ ਬੁਲਾਵੇ ਤੇ ਜ਼ਰੂਰ matt sheron wala ਔਰਤ ਗੁਰੂ ਸਾਹਿਬ ਦੇ ਦਰ ਤੇ ਗਿਆ, ਗੁਰਦੁਆਰਾ ਸਾਹਿਬ ਪਹੁੰਚਿਆ ਤੇ ਜਿੱਥੇ ਉਸ ਨੇ ਨੱਕ ਰਗੜ ਕੇ ਮਾਫੀ ਮੰਗੀ। ਤੇ ਉੱਥੇ ਦੋਸਤੋ ਇੱਕ ਗੱਲ ਦਾ ਜੋ ਹੋਰ ਗੁੱਸਾ ਕਾਫੀ ਜ਼ਿਆਦਾ ਖਾਸ ਕਰਕੇ ਨੌਜਵਾਨਾਂ ਦੇ ਵਿੱਚ ਸੀ, ਉਹ ਛੱਬੀ ਜਨਵਰੀ ਦੀ ਘਟਨਾ ਤੋਂ ਬਾਅਦ matt sheron wala ਨੇ ਜੋ ਇੱਕ ਗੱਦਾਰ ਕਿਹਾ ਸੀ ਭਾਈ ਦੀਪ ਸਿੱਧੂ ਨੂੰ, ਉਸ ਦੇ ਬਾਰੇ ਵੀ ਉਹਨਾਂ ਵੱਲੋਂ ਮਾਫੀ ਮੰਗੀ ਗਈ ਹੈ। ਤੇ ਨਾਲ ਹੀ ਦੋਸਤੋ ਇਸ ਸਮੇਂ ਭਾਈ ਦੀਪ ਸਿੱਧੂ ਦੀ ਇੱਕ ਪੁਰਾਣੀ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਗੁਰੂ ਘਰ ਦੀ ਵਡਿਆਈ ਬਾਰੇ ਦੱਸ ਰਹੇ ਨੇ, ਗੁਰੂ ਸਾਹਿਬ ਦੇ ਭਰੋਸੇ ਦੀ ਗੱਲ ਕਰ ਰਹੇ ਨੇ, ਜੋ ਕਿ ਇਸ ਮੌਕੇ ਤੇ ਲੋਕਾਂ ਵੱਲੋਂ ਕਾਫੀ ਜ਼ਿਆਦਾ ਸ਼ੇਅਰ ਕੀਤੀ ਜਾ ਰਹੀ ਹੈ। ਸੋ ਬੈਕ ਟੂ ਬੈਕ ਦੋਵੇਂ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਇਸ ਮਾਮਲੇ ਤੇ ਆਪਣੇ ਵਿਚਾਰ ਜ਼ਰੂਰ ਕਮੈਂਟਾਂ 'ਚ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ।
ਨਾ ਨਾ ਬਾਈ, ਵਾਹਿਗੁਰੂ ਦਾ ਆਪਣਾ।
ਅੱਜ ਦਸ ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ ਹੈ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਤੇ ਮੇਰੇ ਵੱਲੋਂ ਬਾਈ ਮੁਝੇ।
ਹਾਂ ਬਾਈ, ਬਾਈ ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ। ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬ- ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ।
ਦੁਬਾਰਾ ਫਿਰ ਮਾਫੀ।
ਠੀਕ ਹੈ ਬਾਈ।
ਸੋ ਗੁਰੂ 'ਚ ਜਿਹੜਾ ਭਰੋਸਾ, ਔਰ ਗੁਰੂ ਨੇ ਉਹ ਭਰੋਸਾ ਫਿਰ ਗਾਂਹ ਜਿੱਤ ਵੀ ਬਖਸ਼ਣੀ ਆ। ਅੱਜ ਅਸੀਂ ਇੱਥੇ ਹੀ ਲੈਕ ਕਰਦੇ ਹਾਂ, ਗੁਰੂ 'ਚ ਭਰੋਸਾ ਹੀ ਹੈ ਨਹੀਂ ਵੀ ਫਿਰ ਸਾਡੀ ਜਿੱਤ ਕਿੱਥੋਂ, ਜਿੱਤ ਤਾਂ ਗੁਰੂ ਕੋਲੇ ਪਈ ਆ, ਬਖਸ਼ਿਸ਼ ਉਹਨਾਂ ਨੇ ਹੀ ਕਰਨੀ ਆ। ਸੋ ਇਸ ਅਰਦਾਸ ਦਾ ਜਿਹੜਾ ਮਕਸਦ ਸੀ ਉਹ ਇਹੀ ਸੀ ਵੀ ਗੁਰੂ ਸਾਹਿਬ 'ਚ ਭਰੋਸਾ ਜਤਾਇਆ, ਓਨਾ ਹੀ ਭਰੋਸਾ ਜਤਾਇਆ ਜਾਵੇ ਜਿਵੇਂ, ਕਿਉਂਕਿ ਉਸ ਅਠਾਰਵੀਂ ਸਦੀ ਦਾ ਜ਼ਿਕਰ ਬਾਰ-ਬਾਰ ਆਪਾਂ ਤਾਂ ਕਰਦੇ ਹਾਂ, ਉਹ ਅਠਾਰਵੀਂ ਸਦੀ ਨੇ ਨੀਂਹ ਰੱਖੀ ਸਿੱਖ ਰਾਜ ਦੀ, ਉਹਨਾਂ ਸਿੰਘਾਂ ਉਹਨਾਂ ਜਰਨੈਲਾਂ ਕਰਕੇ ਸਾਨੂੰ ਰਾਜ ਮਿਲਿਆ। ਅੱਜ ਪੰਜਾਬ ਜਿੱਥੇ ਖੜਾ, ਸਾਨੂੰ ਵੀ ਉਹ ਨੀਂਹ ਰੱਖਣੀ ਪੈਣੀ ਆ ਜਿੱਥੇ ਸਾਡੇ ਕੋਲੇ ਖੁਦ ਮੁਖਤਿਆਰੀ, ਖੁਦ ਸਾਡੇ ਕੋਲੇ ਸਾਡਾ ਰਾਜ ਆ ਜੇ। ਸੋ ਗੱਲ ਅਸੀਂ ਕਿਸੇ ਤੋਂ ਟੁੱਟਣ ਤੁੜਾਉਣ ਦੀ ਨਹੀਂ ਕਰ ਰਹੇ, ਗੱਲ ਅਸੀਂ ਆਪਦੇ ਹੱਕਾਂ ਦੀ ਕਰ ਰਹੇ ਹਾਂ। ਇੱਕ ਛੋਟੀ ਜਿਹੀ ਐਕਸਰਸਾਈਜ਼ ਆਪਾਂ ਕਰਾਂਗੇ, ਕਿਉਂਕਿ ਪੰਜਾਬ ਤੋਂ ਬੜੀਆਂ ਭੁੱਲਾਂ, ਬੜੇ ਪਾਪ, ਬੜੀਆਂ ਗਲਤੀਆਂ ਸਾਡੇ ਤੋਂ ਹੋਈਆਂ, ਤੇ ਇੱਕ ਆਪਾਂ ਇੱਥੇ ਬੈਠੇ ਬੈਠੇ ਅੱਧਾ ਕੁ ਮਿੰਟ ਗੁਰੂ ਸਾਹਿਬ ਨੂੰ ਇਹ ਅਰਦਾਸ ਕਰੀਏ, ਉਹ ਭਰੋਸਾ ਜਤਾ ਕੇ ਅਰਦਾਸ ਕਰੀਏ ਵੀ ਸਾਡੇ ਤੋਂ ਜਿਹੜੀਆਂ ਭੁੱਲਾਂ, ਗਲਤੀਆਂ, ਸਾਡੇ ਤੋਂ ਪਾਪ ਹੋਏ ਆ ਜਿਹੜੇ, ਉਹਨਾਂ ਨੂੰ ਬਖਸ਼ਾਓ, ਪੰਜਾਬ ਨੂੰ, ਪੰਜਾਬ ਤੋਂ ਹੋਏ ਆ ਜਿਹੜੇ, ਤੇ ਤੁਸੀਂ ਜਿੱਤ ਦੀ ਬਖਸ਼ਿਸ਼ ਕਰੋ, ਕਿਉਂਕਿ ਜਿੱਥੇ ਆਪਾਂ ਖੜ ਗਏ ਆ ਕੇ, ਇਹ ਲੜਾਈ ਬੜੀ ਫੈਸਲਾ ਕੁਨ ਲੜਾਈ ਲੜ ਰਹੇ ਹਾਂ। ਜਦੋਂ ਕਿਤੇ ਇਤਿਹਾਸ ਲਿਖਿਆ ਜਾਊਗਾ ਇਸ ਦੌਰ ਦਾ, ਤਾਂ ਇਸ ਲੜਾਈ ਨੂੰ ਫੈਸਲਾ ਕੁਨ ਲੜਾਈ ਦੀ ਤਰ੍ਹਾਂ ਦੇਖਿਆ ਜਾਊਗਾ। ਸੋ ਅਸੀਂ ਆਪਦੇ ਸੱਭਿਆਚਾਰ ਨੂੰ ਬਚਾ ਕੇ ਰੱਖਣਾ, ਆਪਦੇ ਪੰਜਾਬ ਨੂੰ ਬਚਾ ਕੇ ਰੱਖਣਾ, ਪੰਜਾਬੀਅਤ ਨੂੰ ਬਚਾ ਕੇ ਰੱਖਣਾ, ਇੱਕ ਸਾਂਝੀਵਾਲਤਾ ਨੂੰ, ਆਪਸੀ ਪਿਆਰ ਤੇ ਸਾਂਝ ਨੂੰ ਬਚਾ ਕੇ ਰੱਖਣਾ। ਸੋ ਇਸ ਕਰਕੇ ਅੱਧਾ ਕੁ ਮਿੰਟ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਾਂ ਬੈਠੇ ਹਾਂ, ਅਰਦਾਸ ਕਰੀਏ ਆਪਦੇ ਆਪਦੇ ਮਨਾਂ 'ਚ ਹੀ।